ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗੀ, ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਅਰੋੜਾ ਕੈਂਡੀਡੇਟ ਆ, ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਪੈਸਾ ਆ ਰਿਹਾ, ਸ਼ਰਾਬ ਆ ਰਹੀ ਆ, ਭਰ ਭਰ ਰੱਖੋ ਅੰਦਰ, ਦੋ ਦੋ ਮਹੀਨੇ ਦਾ ਸਟੋਰ ਕਰੋ ਅੰਦਰ। ਇਸ ਕਰਕੇ ਕਿਸੇ ਨੂੰ ਵੀ, ਮੈਂ ਸਮਝਦਾ ਕਾਂਗਰਸ ਨੂੰ ਵੀ, ਮੈਂ ਆਪਣੀ ਪਾਰਟੀ ਵਾਲੇ ਵੀ, ਇਹ ਕਿਸੇ ਨੂੰ ਨਾ ਰੋਕੋ। ਵੋਟ ਜਿਹੜੀ ਪਾਉਣੀ ਆ ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ, ਵੋਟ ਕਿਸੇ ਨੇ ਨਹੀਂ। ਲੋਕੀ ਸਿਆਣੇ ਨੇ, ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ। ਇਸ ਕਰਕੇ ਠੰਡਾ ਸੰਜੀਵ ਅਰੋੜੇ ਦਾ, ਜਿਹੋ ਜਿਹੀਆਂ ਜਿਹੋ ਜਿਹੇ ਕਮਰਿਆਂ 'ਚ ਉਹ ਰਹਿੰਦੇ ਆ, ਅਲੀਸ਼ਾਨ, ਜਿਹੋ ਜਿਹੇ ਫਾਈਵ ਸਟਾਰਾਂ 'ਚ ਆਮ ਆਦਮੀ ਪਾਰਟੀ ਰਹਿੰਦੀ ਆ, ਉੱਥੋਂ ਇਹ ਸਾਰਾ ਮਾਲ ਆ ਰਿਹਾ। ਇਹਨੂੰ ਘਰਾਂ 'ਚ ਆਉਣ ਦਿਓ। ਇਹ ਸਾਰੇ ਗਰੀਬ ਆਦਮੀ ਦਾ, ਉਹਨੂੰ ਤਾਂ ਦੁਬਾਰਾ ਤਾਂ ਇਹਨਾਂ ਨੇ ਹਜ਼ਾਰ ਰੁਪਈਆ ਦੇਣਾ ਨਹੀਂ, ਕੱਖ ਨਹੀਂ ਦੇਣਾ ਇਹਨਾਂ ਨੇ, ਪੈਨਸ਼ਨ ਪੈਨਸ਼ਨ ਪੱਚੀ ਸੌ ਨਹੀਂ ਦੇਣੀ। ਆਹੀ ਸਮਾਨ ਆ, ਵਧੀਆ ਸੂਟ ਜਿਹੋ ਜਿਹੇ ਆਪ ਪਾਉਂਦੇ ਆ ਸੰਜੀਵ ਅਰੋੜਾ ਦੇ ਪਰਿਵਾਰ, ਉਹੋ ਜਿਹੇ ਸੂਟ ਆ ਰਹੇ ਆ, ਉਹੋ ਜਿਹੀਆਂ ਸਾੜੀਆਂ ਆ ਰਹੀਆਂ। ਇਸ ਕਰਕੇ
ਅੱਛਾ ਬਿੱਟੂ ਜੀ, ਇੱਕ ਵੱਡੀ ਗੱਲ ਹੈ, ਜਿਹੜੇ ਬੈਗ ਹੈ ਨਾ।
ਬਿੱਟੂ ਜੀ, ਗੱਲ ਕਰੀਏ ਹੁਣੇ ਭਾ
ਜੇ ਖੁਦਾ ਨਾ ਖਾਸਤੇ ਜਿੱਤ ਵੀ ਜਾਂਦੇ ਆ, ਐਮਐਲਏ ਬਣ ਜਾਂਦੇ ਆ, ਤਾਂ ਵੀ ਇਲੈਕਸ਼ਨ ਕਮਿਸ਼ਨ ਨੇ ਇੱਕ ਜਿਹੜਾ ਏ ਉਹ ਇਹਨਾਂ ਨੂੰ ਡਿਸਕੁਆਲੀਫਾਈ ਕਰਨਾ ਏ। ਇਹਨਾਂ ਦੀ ਐਮਐਲਏਸ਼ਿਪ ਜੇ ਬਣ ਗਈ ਉਹ ਵੀ ਰਹਿਣੀ ਨਹੀਂ, ਕਿਉਂਕਿ ਇਹ ਸਬੂਤ ਨੇ ਜਿਹੜੇ ਸਾਰੇ ਉਹ ਬਾਈ ਨੇਮ ਮਿਲੇ ਹੋਏ ਨੇ। ਇਹਨਾਂ ਦੇ ਦਫ਼ਤਰੋਂ ਸਾਰੀਆਂ ਜਿਹੜੇ ਰਿਕਾਰਡ ਨੇ, ਕਿਸ ਤਰੀਕੇ ਨਾਲ ਗੱਡੀਆਂ ਆ ਰਹੀਆਂ, ਕਿੱਥੋਂ ਜਾ ਰਹੀਆਂ, ਨੰਬਰ ਨੋਟ ਨੇ ਮੀਡੀਆ ਦੇ ਕੋਲ, ਸਭ ਦੇ ਕੋਲ। ਇਸ ਕਰਕੇ ਉਹਨਾਂ ਨੇ ਡਿਸਕੁਆਲੀਫਾਈ ਹੋ ਜਾਣਾ, ਇਸ ਕਰਕੇ ਉਹਨਾਂ ਨੂੰ ਵੋਟ ਨਾ ਪਾਓ।
ਬਿੱਟੂ ਜੀ, ਜੋ ਮਾਹੌਲ ਬਣ ਰਿਹਾ, ਨਤੀਜਾ ਨਤੀਜਾ ਤੇ ਕੀ ਫਰਕ ਪਏਗਾ? ਜੋ ਮਾਹੌਲ ਬਣ ਰਿਹਾ ਵਾ, ਨਤੀਜਾ ਕਿੰਨਾ ਕੁ ਅਸਰ ਪਊਗਾ?
ਦੇਖੋ, ਨਤੀਜਾ ਜਿਹੜਾ ਆਹ ਕੰਮ ਕਰਦੇ ਆ ਨਾ, ਇੱਥੋਂ ਇਹ ਪਤਾ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ ਸਾਢੇ ਤਿੰਨ ਸਾਲ ਦੇ ਕੰਮ ਨੇ ਉਹਨਾਂ ਤੇ ਵਿਸ਼ਵਾਸ ਨਹੀਂ, ਕਿਤੇ ਨਾ ਕਿਤੇ ਮਨ 'ਚ ਡਰ ਆ। ਜੇ ਉਹਨਾਂ ਦੇ ਅੰਦਰ ਵਿਸ਼ਵਾਸ ਹੋਵੇ ਵੀ ਸਾਡੇ ਕੰਮਾਂ ਨੂੰ ਵੋਟ ਪੈਣੀ ਆ, ਸਾਨੂੰ ਵੋਟ ਪੈਣੀ ਆ, ਤੇ ਆਹ ਖੇਹ ਖਰਾਬ ਕਾਹਦੇ ਲਈ ਕਰਨ, ਆਹ ਖੇਹ ਕਾਹਦੇ ਲਈ ਖਾ ਰਹੇ ਆ ਉਹ? ਜੇ ਉਹਨਾਂ ਨੂੰ ਲੋੜ ਨਹੀਂ, ਉਹ ਕਾਹਦੇ ਲਈ? ਮੈਂ ਨਹੀਂ ਕਹਿੰਦਾ, ਦੱਸੋ ਜੇ ਅਸੀਂ ਕਹਿੰਦੇ ਆ, ਇਹ ਤਾਂ ਮੀਡੀਆ ਕਹਿ ਰਿਹਾ ਏ, ਮੀਡੀਆ ਦਿਖਾ ਰਿਹਾ ਵੀ ਆਹ ਗੱਡੀ ਨੰਬਰ ਇੱਥੋਂ ਆ ਗਈ, ਆਹ ਗੱਡੀ ਨੰਬਰ ਨੀਲੇ ਰੰਗ ਦੀ ਇੱਥੋਂ ਆ ਗਈ, ਆਹ ਸਮਾਨ ਭਰ ਕੇ ਆ ਗਈ। ਪਰ ਉਹ ਮੈਂ ਉਹ ਕਹਿ ਰਿਹਾ, ਪਰ ਉਹਨਾਂ ਦਾ ਡਰ ਆ ਜਿਹੜਾ ਜਿਹੜਾ ਸੰਜੀਵ ਅਰੋੜਾ ਤੇ ਆਮ ਆਦਮੀ ਦਾ ਡਰ ਆ ਹਾਰਨ ਦਾ, ਉਹ ਡਰ ਇਹ ਸਬੂਤ ਕਰਦਾ ਏ ਵੀ ਉਹ ਹਰ ਹਰ ਓਛੀ ਹਰਕਤ ਤੇ, ਹਰ ਚੀਜ਼ ਵੰਡਣ ਬਣਾਉਣ ਤੇ ਉਹ ਤੁਲੇ ਹੋਏ ਨੇ। ਤੇ ਟਾਰਗੇਟ ਕਿਹਨੂੰ ਕਰ ਰਹੇ ਆ? ਉਹ ਏਰੀਏ ਟਾਰਗੇਟ ਕਰ ਰਹੇ ਆ ਜਿੱਥੋਂ ਉਹ ਸਮਝਦੇ ਆ ਵੀ ਇਹ ਗਰੀਬ ਆਦਮੀ ਇਹ ਵਿਕਾਊ ਆ। ਇਹ ਹਰ ਚੀਜ਼ ਜਿਵੇਂ ਭਗਵੰਤ ਮਾਨ ਕਹਿੰਦਾ ਸੀ ਨਾ, ਲਊਗਾ ਵੀ ਤੇ ਤੁਹਾਨੂੰ ਠੋਕੂਗਾ ਵੀ, ਜਿਹਨੇ ਹਜ਼ਾਰ ਹਜ਼ਾਰ ਰੁਪਈਆ ਪੱਚੀ ਪੱਚੀ ਸੌ ਨਹੀਂ ਨਹੀਂ ਦਿੱਤਾ। ਇਹਨਾਂ ਨੂੰ ਵੀ ਪਤਾ ਵੀ ਇਹ ਇਹ ਮੇਲਾ ਹੈ ਜਿਹੜਾ ਇਹ ਸਿਰਫ ਤੇ ਸਿਰਫ ਅੱਜ ਦਾ ਦਿਨ।
ਲਾਸਟ ਸਵਾਲ ਹੈ ਕਿ ਇਲੈਕਸ਼ਨ ਕਮਿਸ਼ਨ ਧਿਆਨ ਦੇ ਰਿਹਾ ਇਸ ਵਾਰ ਇਲੈਕਸ਼ਨਾਂ ਦੇ ਵਿੱਚ, ਕੀ ਲੱਗਦਾ ਤੁਹਾਨੂੰ?
ਨਹੀਂ, ਦੇਖੋ ਜੀ, ਜਦੋਂ ਸਰਕਾਰ ਹੁੰਦੀ ਆ ਨਾ, ਸਰਕਾਰ ਜਿਹੜੀ ਆ ਪੰਜਾਬ ਦੀ, ਇਲੈਕਸ਼ਨ ਕਮਿਸ਼ਨ ਮੈਂ ਕਹਿੰਦਾ ਆਪਣੀ ਮੈਂ ਬਾਹ ਲਾਉਂਦਾ, ਮੈਂ ਇੱਕ ਮੰਤਰੀ ਹੋ ਕੇ ਮੈਂ ਇਹ ਨਹੀਂ ਕਹਿ ਸਕਦਾ ਨਾ ਮੈਂ ਕਦੇ ਇਹ ਕਹਿਣਾ ਹੈ, ਸਾਨੂੰ ਇਲੈਕਸ਼ਨ ਕਮਿਸ਼ਨ ਤੇ ਵਿਸ਼ਵਾਸ ਆ, ਚਾਹੇ ਇਲੈਕਸ਼ਨ ਕਮਿਸ਼ਨ ਡੀਸੀ ਉਹਦਾ ਮਾਲਕ ਹੁੰਦਾ ਏ, ਚਾਹੇ ਇਲੈਕਸ਼ਨ ਕਮਿਸ਼ਨ ਜਿਹੜਾ ਸੂਬੇ ਦਾ ਹੁੰਦਾ ਉਹ ਇੱਕ ਆਈਏਐਸ ਆਫੀਸਰ ਹੁੰਦਾ, ਦੇਸ਼ ਦੇ ਇਲੈਕਸ਼ਨ ਕਮਿਸ਼ਨ ਵਾਂਗੂ ਨਹੀਂ, ਇੰਡੀਪੈਂਡੈਂਟ ਬੰਦਾ ਹੁੰਦਾ ਏ। ਉਹ ਇਲੈਕਸ਼ਨ ਕਮਿਸ਼ਨ ਨੂੰ ਚੁਣਦਾ ਕੌਣ ਆ ਦੇਸ਼ ਦੇ ਨੂੰ? ਆਪੋਜੀਸ਼ਨ ਲੀਡਰ ਵੀ ਵਿੱਚ ਬਹਿੰਦਾ ਏ, ਉਹਦੇ ਵਿੱਚ ਪ੍ਰਾਈਮ ਮਿਨਿਸਟਰ ਵਿੱਚ ਬਹਿੰਦੇ ਆ। ਪਰ ਉਰੇ ਦਾ ਜਿਹੜਾ ਪੰਜਾਬ ਦਾ ਇਲੈਕਸ਼ਨ ਕਮਿਸ਼ਨਰ ਹੁੰਦਾ ਉਹ ਇੱਕ ਆਈਏਐਸ ਅਫਸਰ ਹੁੰਦਾ, ਸਰਕਾਰ ਦਾ ਲਾਇਆ ਹੁੰਦਾ, ਇਸ ਕਰਕੇ ਉਹਨੇ ਇਹ ਕੰਮ ਕਰਨਾ ਹੀ ਹੁੰਦਾ।
ਰੋਹਿਤ ਅੱਜ ਦੀ ਰਾਤ ਜੇ ਬਾਕੀ ਹੈ, ਅਠਾਰਾਂ ਤਰੀਕ ਹੈ, ਕੱਲ ਉੱਨੀ ਤਰੀਕ ਹੈ।
ਤਾਂ ਛੱਡੀ ਯਾਰ।
ਮੈਂ ਕਹਿੰਦਾ ਇਸ ਚੀਜ਼ ਨੂੰ ਬਿਲਕੁਲ ਦਿਖਾਓ, ਪਰ ਇਸ ਚੀਜ਼ ਨੂੰ ਚੱਲਣ ਦਿਓ। ਜੇ ਜੇ ਸੌ ਦੋ ਸੌ ਕਰੋੜ ਰੁਪਈਆ ਜੇ ਲੱਗ ਵੀ ਜਾਊਗਾ ਤੇ ਫਿਰ ਉਹਨਾਂ ਦੇ ਢਿੱਡਾਂ 'ਚ ਤਾਂ ਕੋਈ ਫਰਕ ਨਹੀਂ ਪੈਣਾ, ਜਿਨ੍ਹਾਂ ਨੇ ਸਾਰਾ ਕੁਝ ਖਾਧਾ ਹੋਇਆ।
ਉਹ ਸਰ ਇੱਕ ਮਿੰਟ, ਉਹ ਇੱਕ ਮਿੰਟ ਸਰ।
ਆਮ ਆਦਮੀ ਨੇ ਹਜ਼ਾਰਾਂ ਕਰੋੜ ਖਾਧਾ, ਜੇ ਇੱਕ ਰਾਤ 'ਚ ਕਰੋੜ ਦੋ ਕਰੋੜ ਰੁਪਈਆ ਗਰੀਬਾਂ ਦੇ ਕੋਲ ਚਲੇ ਜਾਊਗਾ, ਉਹਦੇ ਨਾਲ ਕੀ ਫਰਕ ਪੈ ਜਾਊਗਾ ਜੀ?
ਲੱਗਦਾ ਬਾਅਦ ਚ ਵਸੂਲਿਆ ਵੀ ਜਾਊਗਾ ਜੀ।
ਜੇ ਦੋ ਚਾਰ ਕਰੋੜ ਰੁਪਈਆ ਆਟੇ ਦਾ, ਦਾਲ ਦਾ, ਸ਼ਰਾਬ ਦਾ, ਠੰਡੇ ਦਾ, ਸੂਟਾਂ ਦਾ, ਉਹਨਾਂ ਨੂੰ ਕੀ ਫਰਕ ਪੈਂਦਾ? ਉਹਨਾਂ ਦੀਆਂ ਘਰ ਵਾਲੀਆਂ ਤਾਂ ਉਹਨਾਂ ਨੇ ਉਹਨਾਂ ਨੇ ਤਾਂ ਇਹੋ ਜਿਹੇ ਇੰਨੇ ਕਰੋੜਾਂ ਦੇ ਜੁੱਤੀਆਂ ਸੈਂਡਲ ਮਹੀਨੇ ਬਾਅਦ ਡਸਟਬਿਨ 'ਚ ਹੀ ਸਿੱਟਣੀਆਂ ਹੁੰਦੀਆਂ ਏ।
ਬਿੱਟੂ ਜੀ, ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ ਜੋ।
ਉਹਨਾਂ ਲਈ ਤਾਂ ਆਹ ਹਾਲਾਤ ਨੇ।
ਬਿੱਟੂ ਜੀ, ਅੱਜ ਦਾ ਰਵੱਈਆ ਕੀ ਦੇਖਦੇ ਹੋ
ਓਕੇ ਜੀ, thank you.
ਠੀਕ ਹੈ ਜੀ।
ਤੇ ਜੱਗੜ ਯਾਰ।
ਪੁਲਿਸ ਦਾ ਕਿ ਇੱਕ ਕੈਂਡੀਡੇਟ ਦੇ ਨਾਲ ਹਾਥਾਪਾਈ ਕੀਤੀ ਗਈ ਹੈ?
ਦੇਖੋ, ਬਹੁਤ ਨਿੰਦਣੀ ਗੱਲ ਆ, ਬਹੁਤ ਨਿੰਦਣੀਆਂ ਗੱਲ ਆ। ਪੁਲਿਸ ਪੁਲਿਸ ਤਾਂ ਮੈਂ ਸਮਝਦਾ ਬਿਲਕੁਲ ਪੰਜਾਬ ਦੀ ਖਤਮ ਹੋ ਚੁੱਕੀ ਆ, ਉਹਨਾਂ ਨੇ ਖਤਮ ਕਰਤੀ। ਪੁਲਿਸ ਕਰੇ ਕੀ? ਜਿਹੜਾ ਮਾੜਾ ਜਿਹਾ ਵੀ ਰੀੜ੍ਹ ਦੀ ਹੱਡੀ ਦਿਖਾਉਂਦਾ ਉਹਨੂੰ ਚੱਕ ਕੇ ਪੋਸਟਿੰਗ ਵੀ ਨਹੀਂ ਦਿੰਦੇ, ਕੋਈ ਪਤਾ ਹੀ ਨਹੀਂ ਵੀ ਕਿੱਥੇ ਲਾ ਦਿੰਦੇ ਆ।
ਹੁਣ ਆਸ਼ੂ ਜੀ ਨੂੰ ਮਿਲੋਗੇ ਜੀ ਕਿ ਆਸ਼ੂ ਜੀ ਦੇ ਨਾਲ ਹਾਥਾਪਾਈ ਕੀਤੀ ਪੁਲਿਸ ਦੇ ਨਾਲ, ਚੰਗੀ ਹਾਥਾਪਾਈ ਕੀਤੀ
ਇੱਕ ਉਹ ਕਹਿੰਦੇ ਹੱਥੋਂ ਪਾਈ ਹੋਈ ਪੁਲਿਸ
ਅੱਗੇ ਬੈਠੇ ਨੇ ਆਸ਼ੂ
ਮੈਂ
ਹੈ ਕਹਿੰਦੇ।
ਜੀ।
ਤਾਂ ਆਪਣੇ ਬੀਜੇ ਮੈਂ ਤਾਂ ਆਪਣੇ ਬੀਜੇਪੀ
ਬਹਿਸ ਹੋਈ, ਬਹਿਸ ਹੋਈ ਹੈ।
ਬਹਿਸ ਹੋਈ ਭਾਜੀ, ਹਤਾਬਾਈ ਨਹੀਂ ਹੋਈ।
ਦੇ ਦਫ਼ਤਰ ਆਇਆ ਤੇ ਸਾਡੇ ਬੀਜੇਪੀ ਦੇ ਦਫ਼ਤਰ ਜਾ ਕੇ ਬੈਠੂੰ ਵੀ ਮੇਰੇ ਕਿਸੇ ਬੰਦੇ ਵੱਲ, ਮੇਰੇ ਬੀਜੇਪੀ ਬੰਦੇ ਦੇ ਵੱਲ ਕੋਈ ਅੱਖ ਚੱਕ ਕੇ ਨਾ ਦੇਖੇ, ਕੋਈ ਹਿੰਮਤ ਨਾ ਕਰੇ।
ਕਰਦਾ ਯਾਰ ਇੰਟਰਵਿਊ ਕਰਦਾ, ਪੰਜ ਮਿੰਟ ਖੜ ਜਾ। ਉਹ ਇੰਟਰਵਿਊ ਕਰਦਾ ਮੈਂ ਯਾਰ।
ਕਾਂਗਰਸ ਵਾਲੇ ਉਹ ਆਪਣੀ ਆਪ ਨਛਿੱਟਣ। ਹੁਣ ਆਸ਼ੂ ਕੀ ਕਰੇ? ਆਸ਼ੂ ਨਾਲ ਤਾਂ ਨਾ ਉਹਨਾਂ ਦਾ ਪ੍ਰਧਾਨ ਆ, ਨਾ ਉਹਨਾਂ ਦਾ ਸੀਐਲਪੀ ਲੀਡਰ ਆ, ਨਾ ਕੋਈ ਵਰਕਰ ਆ। ਇਸ ਕਰਕੇ ਆਸ਼ੂ ਦੇ ਨਾਲ ਤਾਂ ਕੱਲ ਇੱਥੇ ਬੈਠੇ ਰਹੇ ਨੇ ਜਿਹੜੇ ਉਹਨਾਂ ਦੇ ਇੰਚਾਰਜ ਸੀ, ਕੋਈ ਆ ਕੇ ਟਰੱਕ 'ਚ ਗੱਡੀ 'ਚ ਨਹੀਂ ਚੜਿਆ। ਇਸ ਕਰਕੇ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ ਖੂਹ 'ਚ ਸਿੱਟਣਾ ਏ। ਕਾਂਗਰਸ ਪਾਰਟੀ ਸਿਰਫ ਤੇ ਸਿਰਫ ਖਾਤਮੇ ਵੱਲ ਜਾ ਰਹੀ ਆ, ਅੰਤ ਵੱਲ ਜਾ ਰਹੀ ਆ। ਪਰ ਅਸੀਂ ਕਦੇ ਵੀ ਇਹ ਨਹੀਂ ਚਾਹਾਂਗੇ ਕਿਸੇ ਕੈਂਡੀਡੇਟ ਨਾਲ ਵੀ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਉਹ ਅੰਮ੍ਰਿਤਸਰ ਅਕਾਲੀ ਦਲ ਦਾ ਹੋਵੇ, ਵੀ ਸਰਕਾਰ ਉਹਦੇ ਨਾਲ ਕੋਈ ਵੀ ਧੱਕਾ ਕਰੇ। ਤੇ ਇਸ ਕਰਕੇ ਉਸ ਗੱਲ 'ਚ ਧੱਕਾ ਨਹੀਂ ਹੋਣ ਦਿੰਦੇ। ਜੇ ਇਹ ਸੋਚਣਗੇ ਹਾਂ ਆਹ ਰਾਸ਼ਨ ਵੰਡੀ ਜਾਣ ਜਿੰਨਾ ਮਰਜ਼ੀ, ਇਹ ਗੱਲ ਨਹੀਂ, ਕਿਤੇ ਜੇ ਉਹ ਧੱਕਾ ਕਰਨ ਦੀ ਸੋਚਣਗੇ ਫਿਰ ਸਾਡੇ ਡੰਡੇ ਸੋਟੇ ਸਭ ਕੁਝ ਤਿਆਰ ਆ।
ਓਕੇ, thank you ਜੀ। ਕੀ ਕਹਿਣਾ ਚਾਹੋਗੇ?
ਸਰ, ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਇੰਨੀ ਆ, ਗੱਲ ਇੰਨੀ ਆ, ਇਸ ਵੇਲੇ ਜਵਾਹਰ ਨਗਰ ਕੈਂਪ 'ਚ ਆਪਾਂ ਖੜੇ ਆ, ਜਿੱਥੇ ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ, ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ ਬਈ ਅਸੀਂ ਉੱਥੇ ਰਾਸ਼ਨ ਪਹੁੰਚਾਈਏ।
ਹਾਂਜੀ ਰੋਹਿਤ।
ਪਰ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਜੋ ਭਗਵੰਤ ਮਾਨ ਨੇ ਜੋ ਰੀਤ ਪਾਈ ਆ, ਜਦੋਂ ਔਨ ਰਿਕਾਰਡ ਮੈਨੂੰ ਯਾਦ ਆ, ਮੈਂ ਉਸ ਵੇਲੇ ਗਿੱਦੜਬਾਹਾ ਇਲੈਕਸ਼ਨ ਸੀ, ਉਦੋਂ ਪਹਿਲਾਂ ਵੀ ਉਹ ਕਹਿੰਦੇ ਸੀ, ਕੀ ਕਹਿੰਦੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਜਿਹੜਾ ਪੈਸੇ ਲਿਆਉਂਦਾ ਪੈਸਾ ਲੈ ਲਓ, ਆਟਾ ਲਿਆਉਂਦਾ ਆਟਾ ਲੈ ਲਓ, ਸਮਾਨ ਲਿਆਉਂਦਾ ਸਮਾਨ ਲੈ ਲਓ। ਕੀ ਕਿਹਾ ਸੀ ਉਹਨਾਂ ਨੇ? ਇਹੀ ਕਿਹਾ ਸੀ ਨਾ। ਹੁਣ ਭਾਈ ਜੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ, ਆਮ ਆਦਮੀ ਦੇ ਕੈਂਡੀਡੇਟ ਕੋਲ ਆ, ਤੇ ਆਪਾਂ ਲੈ ਲਓ, ਆਪਾਂ ਨੂੰ ਕੋਈ ਤਕਲੀਫ ਆ? ਵੋਟ ਜਿਹੜੀ ਪਾਉਣੀ ਆ ਲੋਕਾਂ ਨੇ, ਉਹ ਇਹ ਆਟੇ ਨਾਲ ਨਹੀਂ ਪਾਉਣੀ, ਇਹ ਸੂਟਾਂ ਨਾਲ ਨਹੀਂ ਪਾਉਣੀ, ਇਹ ਪੈਸੇ ਨਾਲ ਨਹੀਂ ਪਾਉਣੀ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਪਰ ਜਿਹੜਾ ਸਮਾਨ ਆ ਰਿਹਾ, ਇਹ ਸਮਾਨ ਆ ਜਿਹੜਾ, ਇਹ ਸਾਰਾ ਪੈਸਾ ਲੋਕਾਂ ਦਾ, ਇਹ ਸਰਕਾਰ ਦਾ ਪੈਸਾ ਏ, ਬੜੇ ਬੜੇ ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਏ, ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਇਹ ਇੰਡਸਟਰੀ ਵਾਲਿਆਂ ਨੇ, ਜਿਹੜੇ ਇਹਦੀ ਮਦਦ ਕਰ ਰਹੇ ਆ। ਤੇ ਮੈਂ ਕਹਿੰਦਾ ਸਾਰਿਆਂ ਨੂੰ, ਬਿਲਕੁਲ ਗਰੀਬ ਆਦਮੀ, ਆਮ ਆਦਮੀ ਦੁੱਗਣਾ ਤਿੱਗਣਾ ਸਮਾਂ ਤੇ ਜਾਣ ਦਿਓ। ਜਿਹੜਾ ਵੰਡਣ ਆ ਰਿਹਾ, ਜਿਹੜਾ ਵੰਡਣ ਆ ਰਿਹਾ ਉਹ ਵੀ ਸਾਡੇ ਚੋਂ ਆ ਨਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗੀ, ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਅਰੋੜਾ ਕੈਂਡੀਡੇਟ ਆ, ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਪੈਸਾ ਆ ਰਿਹਾ, ਸ਼ਰਾਬ ਆ ਰਹੀ ਆ, ਭਰ ਭਰ ਰੱਖੋ ਅੰਦਰ, ਦੋ ਦੋ ਮਹੀਨੇ ਦਾ ਸਟੋਰ ਕਰੋ ਅੰਦਰ। ਇਸ ਕਰਕੇ ਕਿਸੇ ਨੂੰ ਵੀ, ਮੈਂ ਸਮਝਦਾ ਕਾਂਗਰਸ ਨੂੰ ਵੀ, ਮੈਂ ਆਪਣੀ ਪਾਰਟੀ ਵਾਲੇ ਵੀ, ਇਹ ਕਿਸੇ ਨੂੰ ਨਾ ਰੋਕੋ। ਵੋਟ ਜਿਹੜੀ ਪਾਉਣੀ ਆ ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ, ਵੋਟ ਕਿਸੇ ਨੇ ਨਹੀਂ। ਲੋਕੀ ਸਿਆਣੇ ਨੇ, ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ। ਇਸ ਕਰਕੇ ਠੰਡਾ ਸੰਜੀਵ ਅਰੋੜੇ ਦਾ, ਜਿਹੋ ਜਿਹੀਆਂ ਜਿਹੋ ਜਿਹੇ ਕਮਰਿਆਂ 'ਚ ਉਹ ਰਹਿੰਦੇ ਆ, ਅਲੀਸ਼ਾਨ, ਜਿਹੋ ਜਿਹੇ ਫਾਈਵ ਸਟਾਰਾਂ 'ਚ ਆਮ ਆਦਮੀ ਪਾਰਟੀ ਰਹਿੰਦੀ ਆ, ਉੱਥੋਂ ਇਹ ਸਾਰਾ ਮਾਲ ਆ ਰਿਹਾ, ਇਹਨੂੰ ਘਰਾਂ 'ਚ ਆਉਣ ਦਿਓ। ਇਹ ਸਾਰੇ ਗਰੀਬ ਆਦਮੀ ਦਾ, ਉਹਨੂੰ ਤਾਂ ਦੁਬਾਰਾ ਤਾਂ ਇਹਨਾਂ ਨੇ ਹਜ਼ਾਰ ਰੁਪਈਆ ਦੇਣਾ ਨਹੀਂ, ਕੱਖ ਨਹੀਂ ਦੇਣਾ ਇਹਨਾਂ ਨੇ, ਪੈਨਸ਼ਨ ਪੈਨਸ਼ਨ ਪੱਚੀ ਸੌ ਨਹੀਂ ਦੇਣੀ। ਆਹੀ ਸਮਾਨ ਆ, ਵਧੀਆ ਸੂਟ ਜਿਹੋ ਜਿਹੇ ਆਪ ਪਾਉਂਦੇ ਆ ਸੰਜੀਵ ਅਰੋੜਾ ਦੇ ਪਰਿਵਾਰ, ਉਹੋ ਜਿਹੇ ਸੂਟ ਆ ਰਹੇ ਆ, ਉਹੋ ਜਿਹੀਆਂ ਸਾੜੀਆਂ ਆ ਰਹੀਆਂ। ਇਸ ਕਰਕੇ ਇਹ ਮਲਾਈ ਆ, ਇਹ ਜਿੰਨਾ ਚਿਰ ਦੋ ਦਿਨ ਮਿਲਦੀ ਆ, ਇਹ ਮਲਾਈ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਬਿੱਟੂ ਜੀ, ਕਾਂਗਰਸ
ਅੱਛਾ ਬਿੱਟੂ ਜੀ, ਗੱਲ
ਅੱਛਾ ਬਿੱਟੂ ਜੀ, ਇੱਕ
ਉਮੀਦਵਾਰ ਜਿਹੜੇ ਆਸ਼ੂ ਜੀ ਆ, ਉਹ
ਕਰੀਏ ਹੁਣੇ ਭਾਰਤ।
ਵੱਡੀ ਗੱਲ ਹੈ, ਜਿਹੜੇ ਬੈਗ ਹੈ ਨਾ, ਬੈਗ ਦੇ ਉੱਤੇ।
ਕਹਿੰਦੇ ਜਿਹੜੇ ਮੁੰਡੇ ਨੇ ਸ਼ਿਕਾਇਤ ਕੀਤੀ ਆ ਉਹਦੇ ਤੇ ਹੀ ਕਾਰਵਾਈ ਪੁਲਿਸ ਕਰ ਰਹੀ ਹੈ।
ਨਹੀਂ, ਦੇਖੋ, ਉਹ ਸਰਕਾਰਾਂ ਕਰਦੀਆਂ ਹੁੰਦੀਆਂ, ਉਹ ਸਰਕਾਰਾਂ ਕਰਦੀਆਂ ਹੁੰਦੀਆਂ। ਮੈਂ ਇਹ ਬਾਰ-ਬਾਰ ਸਭ ਨੂੰ ਕਹਿਣਾ ਵੀ ਉਹ ਅਲੱਗ ਗੱਲ ਆ, ਉਹ ਤਾਂ ਇਹ ਸ਼ਹਿ ਮਾਤ ਦੀ ਜਿਹੜੀ ਆਪੋਜੀਸ਼ਨ।